ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਡੇ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ। ਤੁਸੀਂ ਆਪਣੇ ਲੜਕਾ ਜਾਂ ਲੜਕੀ ਦੀ ਐਡ ਲਵਾਉਣ ਲਈ ਸਾਡੇ ਹੇਠਾਂ ਦਿੱਤੇ WhatsApp number ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਅਸੀਂ ਐਡ ਲਗਾਉਣ ਦੀ ਫੀਸ ਸਿਰਫ ਇੱਕ ਵਾਰ ਲੈਂਦੇ ਹਾਂ। ਉਸ ਤੋਂ ਬਾਅਦ ਜਦੋਂ ਤੱਕ ਤੁਹਾਡਾ ਰਿਸ਼ਤਾ ਨਹੀਂ ਹੁੰਦਾ, ਅਸੀਂ ਐਡ ਨੂੰ ਬਾਰ-ਬਾਰ ਰਿਪੀਟ ਕਰਦੇ ਹਾਂ। ਤੇ ਅੱਜ ਦੇ ਕੁਝ ਰਿਸ਼ਤੇ ਨੋਟ ਕਰੋ ਜੀ। ਪਹਿਲਾ ਰਿਸ਼ਤਾ ਜੱਟ ਸਿੱਖ boy, date of birth February 1994, height 5 foot 6 inch, area Amritsar Sahib, study post graduate in computer applications, Khalsa College Amritsar Sahib ਤੋਂ ਕਰੀ ਹੈ ਜੀ ਇਹਨਾਂ ਨੇ। ਕੰਮ ਇਹ ਗੌਰਮੈਂਟ ਬੈਂਕ ਵਿੱਚ EMPLOYE ਨੇ, ਡਿਜ਼ਿਗਨੇਸ਼ਨ ਸੀਨੀਅਰ ਅਸਿਸਟੈਂਟ ਨੇ ਤੇ ਨਾਨ ਐਲਕੋਹਲ ਪਿਓਰ ਵੈਜੀਟੇਰੀਅਨ ਨੇ ਜੀ ਇਹ। ਮਦਰ ਇਹਨਾਂ ਦੇ ਗੌਰਮੈਂਟ EMPLOYE ਨੇ ਐਜੂਕੇਸ਼ਨ ਡਿਪਾਰਟਮੈਂਟ ਵਿੱਚ। ਫਾਦਰ ਇਹਨਾਂ ਦੇ ਐਕਸਪਾਇਰਡ ਨੇ, ਸਬ ਇੰਸਪੈਕਟਰ ਇਨ ਪੰਜਾਬ ਪੁਲਿਸ ਵਿੱਚ ਸੀ। ਇਹਨਾਂ ਦੀ ਇੱਕ ਸਿਸਟਰ ਆ ਜੀ, ਗ੍ਰੈਜੂਏਸ਼ਨ ਕੀਤੀ ਹੋਈ ਆ ਉਹਨਾਂ ਦੀ। ਇਹਨਾਂ ਕੋਲੇ 3 ਕਿੱਲੇ ਜ਼ਮੀਨ ਆ ਤੇ and retail income from urban property ਆ ਜੀ ਇਹਨਾਂ ਦੀ। ਇਹਨਾਂ ਨੂੰ ਲੜਕੀ ਚਾਹੀਦੀ ਆ ਜੀ ਵਧੀਆ ਸੁਭਾਅ ਦੀ, ਵਧੀਆ ਪਰਿਵਾਰ ਦੀ, ਸਰਕਾਰੀ ਨੌਕਰੀ ਵਾਲੀ ਲੜਕੀ ਚਾਹੀਦੀ ਆ। ਵਿਆਹ ਇਹਨਾਂ ਨੇ ਬਿਲਕੁਲ ਸਿੰਪਲ ਕਰਨਾ ਜੀ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਪਰਿਵਾਰ ਦਾ ਥੱਲੇ ਨੰਬਰ ਦਿੱਤਾ ਹੋਇਆ, ਤੁਸੀਂ ਹੋਰ ਵਧੇਰੇ ਜਾਣਕਾਰੀ ਲਈ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਦਿਲਪ੍ਰੀਤ ਸਿੰਘ ਚਹਿਲ, ਕਾਸਟ ਜੱਟ ਸਿੱਖ, ਕੱਦ 5 ਫੁੱਟ 11 ਇੰਚ, ਪੜ੍ਹਾਈ diploma in electronics and communication, BTech electrical ਕਰੀ ਹੋਈ ਹੈ ਜੀ ਇਹਨਾਂ ਦੀ ਤੇ ਹੁਣ ਇਹ ਮੋਹਾਲੀ ਵਿੱਚ ਆਨਲਾਈਨ ਕੰਮ ਕਰ ਰਹੇ ਨੇ। ਜ਼ਮੀਨ ਇਹਨਾਂ ਨੂੰ 6.5 ਕਿੱਲੇ ਆਉਂਦੀ ਆ। ਇੱਕ ਸਿਸਟਰ ਇਹਨਾਂ ਦੇ ਆਸਟ੍ਰੇਲੀਆ ਸਿਟੀਜ਼ਨ ਨੇ, ਇੱਕ ਸਿਸਟਰ ਪੰਜਾਬ ਵਿੱਚ ਨੇ, ਇੱਕ ਇਹਨਾਂ ਦਾ ਬ੍ਰਦਰ ਆ ਜੀ, ਪੁਰਤਗਾਲ ਵਿੱਚ ਪੀਆਰ ਆ। ਮਾਤਾ ਹਾਊਸ ਵਾਈਫ ਨੇ, ਪਿਤਾ ਇਹਨਾਂ ਦੇ ਰਿਟਾਇਰ ਨੇ, ਉਹਨਾਂ ਨੂੰ 60,000 ਪੈਨਸ਼ਨ ਮਹੀਨਾ ਆਉਂਦੀ ਆ। ਇਹਨਾਂ ਨੂੰ ਲੜਕੀ ਪੜ੍ਹੀ ਲਿਖੀ, ਸੋਹਣੀ ਸੁਨੱਖੀ, ਨਰਮ ਸੁਭਾਅ ਵਾਲੀ, ਵਧੀਆ ਪਰਿਵਾਰ ਦੀ ਚਾਹੀਦੀ ਹੈ ਜੀ। ਫੋਨ ਨੰਬਰ ਪਰਿਵਾਰ ਦਾ ਥੱਲੇ ਦਿੱਤਾ ਹੋਇਆ, ਤੁਸੀਂ ਹੋਰ ਵਧੇਰੇ ਜਾਣਕਾਰੀ ਲਈ ਪਰਿਵਾਰ ਨਾਲ ਸਿੱਧੀ ਗੱਲਬਾਤ ਨੰਬਰ ਰਾਹੀਂ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਅੰਕਿਤ ਮਹਿਰਾ, ਕਾਸਟ ਹਿੰਦੂ ਕਸ਼ਯਪ ਰਾਜਪੂਤ ਮਹਿਰਾ, ਕੱਦ 5 ਫੁੱਟ 4 ਇੰਚ, ਜਨਮ 7 ਸਤੰਬਰ 1993, ਪੜ੍ਹਾਈ ਪਲੱਸ 2, 3 ਸਾਲ ਦਾ ਕੋਰਸ ਡਿਗਰੀ ਕਰੀ ਹੋਈ ਹੈ ਜੀ ਇਹਨਾਂ ਨੇ ਇਨ ਹੋਟਲ ਮੈਨੇਜਮੈਂਟ ਦੀ। ਕੰਮ ਆਪਣਾ ਫਾਸਟ ਫੂਡ ਆ ਮੁਕੇਰੀਆ ਵਿੱਚ ਤੇ ਪਰਿਵਾਰ ਵਿੱਚ ਇਹਨਾਂ ਦੀਆਂ ਤਿੰਨ ਸਿਸਟਰ ਨੇ, ਮੈਰਿਡ ਨੇ ਜੀ। ਇੱਕ ਇਹਨਾਂ ਦਾ ਬ੍ਰਦਰ ਆ, ਉਹ ਅਨਮੈਰਿਡ ਆ। ਇਹਨਾਂ ਦੇ ਮਾਤਾ ਜੀ ਹਾਊਸ ਵਾਈਫ ਨੇ, ਪਿਤਾ ਦੀ ਇਹਨਾਂ ਦੀ ਆਟੇ ਦੀ ਚੱਕੀ ਵਾਲੀ ਦੁਕਾਨ ਆ ਜੀ। ਪਤਾ ਮੁਕੇਰੀਆ, ਪੰਜਾਬ, ਜ਼ਿਲ੍ਹਾ ਹੁਸ਼ਿਆਰਪੁਰ। ਇਹਨਾਂ ਨੂੰ ਲੜਕੀ ਪਲੱਸ 2 ਪਾਸ, ਸੋਹਣੀ ਸੁਨੱਖੀ, ਵਧੀਆ ਪਰਿਵਾਰ ਦੀ, ਹਿੰਦੂ ਕਸ਼ਯਪ ਰਾਜਪੂਤ ਮਹਿਰਾ ਕਾਸਟ ਦੀ ਚਾਹੀਦੀ ਹੈ ਜੀ। ਪਰਿਵਾਰ ਦਾ ਨੰਬਰ ਨਾਲ ਦਿੱਤਾ ਗਿਆ, ਤੁਸੀਂ ਹੋਰ ਵਧੇਰੇ ਜਾਣਕਾਰੀ ਲਈ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਹਰਜਿੰਦਰ ਸਿੰਘ, ਕਾਸਟ ਜੱਟ ਸਿੱਖ, ਕੱਦ 5 ਫੁੱਟ 9 ਇੰਚ, ਉਮਰ 25 ਸਾਲ, ਪੜ੍ਹਾਈ 8 ਪਾਸ ਨੇ ਜੀ ਇਹ। ਜ਼ਮੀਨ 2.5 ਕਿੱਲੇ ਇਹਨਾਂ ਕੋਲ। ਪਰਿਵਾਰ ਵਿੱਚ ਮਾਤਾ ਪਿਤਾ ਨੇ, ਇੱਕ ਵੱਡਾ ਭਰਾ ਹੈ ਜੀ ਇਹਨਾਂ ਦਾ, ਉਹ ਮੈਰਿਡ ਆ। ਲੜਕਾ ਰਿਫਾਈਨਰੀ ਵਿੱਚ ਕੰਮ ਕਰਦਾ, ਕੰਪਨੀ ਵਿੱਚ ਜੇਸੀਬੀ ਚਲਾਉਂਦਾ ਜੀ। ਤਨਖਾਹ ਇਹਨਾਂ ਨੂੰ 30,000 ਰੁਪਈਆ।
ਤੇ ਲੜਕਾ ਕੋਈ ਵੀ ਨਸ਼ਾ ਨਹੀਂ ਕਰਦਾ ਜੀ, ਸੋਹਣਾ ਸੁਨੱਖਾ, ਪੱਗ ਬੰਨ੍ਹਦਾ ਜੀ। ਪਿੰਡ ਜੈ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ। ਇਹਨਾਂ ਨੂੰ ਲੜਕੀ ਘਰੇਲੂ, ਸਿਆਣੀ, ਮਾਤਾ ਪਿਤਾ ਦੀ ਸੇਵਾ ਕਰਨ ਵਾਲੀ ਚਾਹੀਦੀ ਹੈ ਜੀ। ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਪਰਿਵਾਰ ਦਾ ਨੰਬਰ ਨਾਲ ਦਿੱਤਾ ਗਿਆ ਜੀ, ਤੁਸੀਂ ਹੋਰ ਵਧੇਰੇ ਜਾਣਕਾਰੀ ਲਈ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਲੁਧਿਆਣਾ, ਪੜ੍ਹਾਈ ਪਲੱਸ 2, ਮਕੈਨੀਕਲ ਇੰਜੀਨੀਅਰਿੰਗ, ਜਨਮ 30/11/1992, ਕੱਦ 6 ਫੁੱਟ ਆ ਜੀ ਇਹਨਾਂ ਦਾ। ਵਧੀਆ ਜ਼ਮੀਨ ਆ, ਸ਼ਹਿਰੀ ਪ੍ਰਾਪਰਟੀ ਆ, ਵਧੀਆ ਘਰ ਆ, ਕੰਮ ਆਪਣਾ ਬਿਜ਼ਨਸ ਆ ਜੀ ਇਹਨਾਂ ਦਾ। ਗੋਤ ਦਿਓਲ ਆ। ਲੜਕਾ ਜੱਟ ਸਿੱਖ ਆ ਜੀ। ਲੜਕਾ ਮੰਗਲੀਕ ਤੇ ਤਲਾਕਸ਼ੁਦਾ ਜੀ। ਇਹਨਾਂ ਨੂੰ ਪੜ੍ਹੀ ਲਿਖੀ ਸੁੰਦਰ ਮੰਗਲੀਕ ਲੜਕੀ ਚਾਹੀਦੀ ਹੈ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਹੋਰ ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨਾਲ ਨੰਬਰ ਰਾਹੀਂ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਗੜ੍ਹੀਆ ਲੜਕਾ, ਉਮਰ 28 ਸਾਲ, ਕੱਦ 5 ਫੁੱਟ 8 ਇੰਚ, ਪੜ੍ਹਾਈ ਪਲੱਸ 2, ਪਤਾ ਧੂਰੀ, ਕੰਮ ਆਪਣੀ ਵਰਕਸ਼ਾਪ ਕੰਬਾਈਨਾਂ ਬਣਾਉਣ ਦੀ ਹੈ ਜੀ ਇਹਨਾਂ ਦੀ। ਪਰਿਵਾਰ ਵਿੱਚ ਇਹਨਾਂ ਦੇ ਮਾਤਾ ਪਿਤਾ ਨੇ, ਇੱਕ ਵੱਡਾ ਭਰਾ ਹੈ ਜੀ। ਇਹਨਾਂ ਨੂੰ ਸਿੰਪਲ ਘਰੇਲੂ ਲੜਕੀ ਚਾਹੀਦੀ ਹੈ ਜੀ। ਮੁੰਡਾ ਸਰਦਾਰ ਹੈ ਤੇ ਤੁਸੀਂ ਫੋਨ ਨੰਬਰ ਰਾਹੀਂ ਹੋਰ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਪਰਿਵਾਰ ਦਾ ਨੰਬਰ ਦਿੱਤਾ ਗਿਆ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਇੰਦਰਜੀਤ ਸਿੰਘ, ਪਿਤਾ ਜੁਝਾਰ ਸਿੰਘ, ਪਿੰਡ ਬਖਤੜੀ, ਜ਼ਿਲ੍ਹਾ ਸੰਗਰੂਰ, ਕੱਦ 6 ਫੁੱਟ 2 ਇੰਚ, ਪੜ੍ਹਾਈ ਬੀਏ ਕਰੀ ਹੈ ਜੀ। ਇਹਨਾਂ ਨੂੰ 6.5 ਬੈਂਡ ਨੇ ਇਹਨਾਂ ਦੇ। ਜ਼ਮੀਨ 6 ਕਿੱਲੇ ਹੈ ਇਹਨਾਂ ਕੋਲ, ਵਧੀਆ ਕੋਠੀ ਹੈ ਜੀ, ਦੋ ਟਰੈਕਟਰ ਨੇ, ਖੇਤੀ ਦਾ ਸਾਰਾ ਸਮਾਨ ਆ। ਕੋਈ ਭੈਣ ਭਰਾ ਨਹੀਂ ਜੀ, ਸਾਰਾ ਪਰਿਵਾਰ ਅੰਮ੍ਰਿਤਧਾਰੀ ਹੈ। ਇਹਨਾਂ ਨੂੰ ਲੜਕੀ ਆਸਟ੍ਰੇਲੀਆ, ਅਮਰੀਕਾ, ਨਿਊਜ਼ੀਲੈਂਡ ਵਿੱਚ ਪੀਆਰ ਜਾਂ ਵਰਕ ਪਰਮਿਟ ਤੇ ਚਾਹੀਦੀ ਹੈ ਜੀ, ਜਾਂ ਲੜਕੀ ਸਰਕਾਰੀ ਜੌਬ ਕਰਦੀ ਹੋਵੇ। ਫੋਨ ਨੰਬਰ ਪਰਿਵਾਰ ਦਾ ਥੱਲੇ ਦਿੱਤਾ ਹੋਇਆ ਜੀ, ਤੁਸੀਂ ਹੋਰ ਵਧੇਰੇ ਜਾਣਕਾਰੀ ਲਈ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਇਹ ਸਨ ਅੱਜ ਦੇ ਕੁਝ ਰਿਸ਼ਤੇ ਜੀ, ਤੇ ਵੀਡੀਓ ਨੂੰ ਪੂਰੀ ਦੇਖਿਆ ਕਰੋ ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਤਾਂ ਜੋ ਅਸੀਂ ਤੁਹਾਡੇ ਲਈ ਹੋਰ ਵਧੀਆ ਤੋਂ ਵਧੀਆ ਰਿਸ਼ਤੇ ਦੀਆਂ ਵੀਡੀਓ ਲੈ ਕੇ ਆ ਸਕੀਏ ਜੀ। ਤੁਸੀਂ ਆਪਣੇ ਲੜਕਾ ਜਾਂ ਲੜਕੀ ਦੀ ਐਡ ਪਵਾਉਣ ਲਈ ਸਾਡੇ ਨਾਲ ਸਾਡੇ WhatsApp number ਤੇ